ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਤੁਹਾਡਾ Afsar Coaching ਸੈਂਟਰ ਦੇ ਵਿੱਚ। ਅੱਜ ਦੀ ਜਿਹੜੀ ਗੱਲਬਾਤ ਆ, ਉਹ PSTET paper ਦੇ ਰਿਗਾਰਡਿੰਗ ਹੋਣ ਜਾ ਰਹੀ ਆ। ਜਿਵੇਂ ਕਿ ਹਾਲ ਹੀ ਵਿੱਚ ਮਾਨਯੋਗ ਪੰਜਾਬ ਹਰਿਆਣਾ High Court ਨੇ ਜਿਹੜੀ ਉਹ ਸੁਣਵਾਈ ਕੀਤੀ ਆ ਬਾਈ ਦਸੰਬਰ ਨੂੰ। ਕੇਸ ਕੀ ਸੀਗਾ? ਜਿਹੜਾ ਨੇਮਪਾਲ ਵਰਸਸ ਅਦਰ ਵਾਲਾ ਕੇਸ ਆ। ਵੈਸੇ ਵੀ ਉਹ ਕੇਸ ਜਿਹੜਾ YouTube ਤੇ ਬਹੁਤ ਜ਼ਿਆਦਾ ਉੱਤੇ ਕਾਫੀ ਜਿਹੜੀਆਂ ਵੀਡੀਓਜ਼ ਆ ਰਹੀਆਂ ਵਾ ਤੇ ਕਾਫੀ ਸਟੂਡੈਂਟਸ ਨੂੰ ਵੀ ਉਹਦੇ ਬਾਰੇ ਪਤਾ ਹੀ ਹੋਊਗਾ ਕਿ ਪਿੱਛੇ ਜੇ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀ, ਜਿਹਦੇ ਵਿੱਚ ਕੀ ਸੀਗਾ ਕਿ ਜੇਕਰ ਕੋਈ ਗਵਰਨਮੈਂਟ ਟੀਚਰ ਵੀ ਲੱਗਿਆ ਹੋਇਆ ਔਰ ਉਹਦਾ PSTET clear ਨਹੀਂਗਾ, ਤੇ ਉਹਦਾ ਜਿਹੜਾ ਪਰਮੇਸ਼ ਪ੍ਰਮੋਸ਼ਨ ਆ, ਉਹ ਤਾਂ ਹੀ ਹੋ ਸਕਦਾ ਜੇਕਰ ਉਹਦਾ PSTET clear ਹੋਊਗਾ। ਤਾਂ ਇਹਦੇ ਕਰਕੇ ਜਿਹੜੇ ਹੁਣ ਗਵਰਨਮੈਂਟ ਟੀਚਰਸ ਵੀ ਜਿਨ੍ਹਾਂ ਦਾ PSTET ਨਹੀਂ ਕਲੀਅਰ ਸੀ, ਉਹਨਾਂ ਨੂੰ ਵੀ ਪ੍ਰਮੋਸ਼ਨ ਵਾਸਤੇ PSTET ਕਰਨਾ ਪਾਸ ਕਰਨਾ ਬਹੁਤ ਜ਼ਰੂਰੀ ਹੋ ਗਿਆ ਸੀਗਾ। ਤੇ ਇਹਦੇ ਵਿੱਚ ਹੈ ਕੀ ਸੀਗਾ ਕਿ ਜਦੋਂ ਇਹ ਕੇਸ ਸਤੰਬਰ ਦੇ ਵਿੱਚ ਫਾਈਲ ਹੁੰਦਾ, ਤਾਂ ਇਹਦੀ ਪਹਿਲੀ ਸੁਣਵਾਈ ਜਿਹੜੀ ਆ ਉਹ ਨਵੰਬਰ ਦੇ ਵਿੱਚ ਹੁੰਦੀ ਆ ਤੇ ਉਹਦੀ ਅਗਲੀ ਸੁਣਵਾਈ ਜਿਹੜੀ ਉਹ ਬਾਈ ਦਸੰਬਰ ਨੂੰ ਸੀ, ਜਿਹੜੀ ਹੁਣ ਹੋ ਕੇ ਹਟੀ ਆ। ਉਹ ਸੁਣਵਾਈ ਦੇ ਵਿੱਚ ਜਿਹੜੇ ਪਟੀਸ਼ਨਰ ਸੀਗੇ, ਉਹਨਾਂ ਨੇ ਇਹ ਚੀਜ਼ ਜਿਹੜੀ ਉਹ ਆਪਣਾ High Court ਦੇ ਵਿੱਚ ਪੱਖ ਰੱਖਿਆ ਕਿ ਜਿਹੜਾ PSTET ਆ, ਉਹ ਸਾਨੂੰ ਜਿਹੜਾ ਪ੍ਰਮੋਸ਼ਨ ਦਿੱਤਾ ਜਾਵੇ, ਕਿਉਂਕਿ PSTET ਪਿਛਲੇ ਡੇਢ ਸਾਲ ਤੋਂ ਉਹ ਹੋਇਆ ਹੀ ਨਹੀਂਗਾ ਤੇ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਕਿਉਂਕਿ ਉਹ ਓਵਰੇਜ ਹੋ ਰਹੇ ਆ, ਮਤਲਬ ਉਹਨਾਂ ਦੀ ਜਿਹੜੀ ਪ੍ਰਮੋਸ਼ਨ ਪੀਰੀਅਡ ਆ ਉਹ ਲੰਘ ਰਿਹਾ ਵਾ। ਤੇ ਇਸੇ ਦੇ ਸਬੰਧ ਵਿੱਚ ਮਾਨਯੋਗ High Court ਨੇ ਪੰਜਾਬ ਸਰਕਾਰ ਨੂੰ ਇਹ ਝਾੜ ਲਗਾਈ ਆ ਕਿ PSTET ਜਿਹੜਾ ਉਹ ਜਲਦੀ ਤੋਂ ਜਲਦੀ ਪੇਪਰ ਲਿਆ ਜਾਵੇ। ਇਸ ਕੇਸ ਦੀ ਜਿਹੜੀ ਅਗਲੀ ਸੁਣਵਾਈ ਆ, ਉਹ ਉਨੱਤੀ ਜਨਵਰੀ ਨੂੰ ਹੋਣ ਜਾ ਰਹੀ ਆ। ਜਿਵੇਂ ਕਿ ਆਪਾਂ ਨੋਟੀਫਿਕੇਸ਼ਨ ਇਹਦੇ ਵਿੱਚ ਜਿਹੜਾ ਉਹ ਲਗਾ ਦਿੱਤਾ, ਜਿਹੜੀ ਨੈਕਸਟ ਐਡਜਰਨਿੰਗ ਆ ਉਹ ਉਨੱਤੀ ਜਨਵਰੀ ਨੂੰ ਹੋਊਗੀ ਤੇ ਉਮੀਦ ਇਹ ਆ ਵੀ ਉਨੱਤੀ ਜਨਵਰੀ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਜਿਹੜੀ ਆ ਉਹ ਨੋਟੀਫਿਕੇਸ਼ਨ ਕੱਢ ਦੇਵੇ PSTET ਦਾ। ਜੇਕਰ ਇਹ ਖੁਸ਼ਖਬਰੀ ਆਪਾਂ ਨੂੰ ਮਿਲਦੀ ਆ ਬਹੁਤ ਜਲਦੀ, ਤਾਂ ਇਹ ਪੇਪਰ ਵੀ ਜਿਹੜਾ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਹੋ ਜਾਊਗਾ, ਜਿਵੇਂ ਪਿਛਲੀ ਵਾਰੀ ਹੋਇਆ ਸੀਗਾ। ਪਿਛਲੀ ਪਿਛਲੇ ਦੋ ਪੇਪਰ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਤੇ ਚੌਵੀ ਦੇ ਵਿੱਚ ਹੋਇਆ ਸੀ, ਇਹ ਇੱਕ ਮਹੀਨੇ ਦੇ ਦਰਮਿਆਨ ਵਿੱਚ ਹੋ ਗਿਆ ਸੀ, ਵੀ ਜਦੋਂ ਫਾਰਮ ਭਰੇ ਉਸ ਤੋਂ ਬਾਅਦ ਇੱਕ ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਇਹ ਪੇਪਰ ਜਿਹੜਾ ਇਹ ਲੈ ਲਿਆ ਗਿਆ ਸੀਗਾ। ਤੇ ਜੇ ਆਪਾਂ ਗੱਲ ਕਰੀਏ ਵੀ ਜੇਕਰ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਆਉਂਦਾ ਵੀ, ਤੇ ਫਰਵਰੀ ਦੇ ਐਂਡ ਤੱਕ ਜਿਹੜਾ ਜਾਂ ਮਾਰਚ ਦੇ ਸ਼ੁਰੂ ਤੱਕ ਇਹ ਪੇਪਰ ਹੋ ਸਕਦਾ। ਓਵਰਆਲ ਅੱਜ ਤੋਂ ਦਿਨ ਆਪਾਂ ਕਾਊਂਟ ਕਰਦੇ ਆ ਤਾਂ ਸੱਠ ਤੋਂ ਸੱਤਰ ਦਿਨ ਬਣਦੇ ਆ। ਜੇਕਰ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਵਿੱਚ ਆਪਾਂ ਤਿਆਰੀ ਕਰੀਏ ਪੇਪਰ ਦੀ, ਤਾਂ ਹੋ ਜਾਂਦੀ ਆ ਬਹੁਤ ਵਧੀਆ ਤਰੀਕੇ ਨਾਲ। PSTET ਇੱਕ ਇਦਾਂ ਦਾ ਪੇਪਰ ਆ ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਸਾਰੇ ਕੈਂਡੀਡੇਟਸ ਨੂੰ ਇਹ ਗੱਲ ਪਤਾ ਵਾ ਤੇ ਇਹ ਪੇਪਰ ਦੀ ਤਿਆਰੀ ਜਿਹੜੀ ਉਹ ਹੋ ਜਾਂਦੀ ਆ ਵਧੀਆ ਤਰੀਕੇ ਨਾਲ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਵਿੱਚ। ਪਰ ਜੇਕਰ ਆਪਾਂ ਤਿਆਰੀ ਕਰਾਂਗੇ ਤਾਂ ਜਿਹੜੇ ਵਿਦਿਆਰਥੀ PSTET ਦੀ ਤਿਆਰੀ ਕਰ ਰਹੇ ਆ, ਘਰਾਂ ਦੇ ਵਿੱਚ ਬੈਠੇ ਹੋਏ ਆ ਜਾਂ ਆਪਣੀ ਜੌਬ ਦੇ ਨਾਲ ਤਿਆਰੀ ਕਰ ਰਹੇ ਆ, ਉਹਨਾਂ ਵਾਸਤੇ ਤਾਂ ਇਹ ਬਹੁਤ ਵਧੀਆ ਗੱਲ ਆ ਵੀ ਉਹ ਆਪਣੀ ਤਿਆਰੀ ਨੂੰ ਕੰਟੀਨਿਊ ਕਰ ਰਹੇ ਆ। ਪਰ ਜਿਹੜੇ ਵਿਦਿਆਰਥੀਆਂ ਨੇ, ਜਿਹੜੇ ਨਵੇਂ ਵਿਦਿਆਰਥੀ ਆ, ਜਿੰਨੇ ਹਾਲ ਹੀ ਜਿਨ੍ਹਾਂ ਨੇ E T T ਜਾਂ ਬੀਐਡ ਕੀਤੀ ਆ, ਜਾਂ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦਾ ਕਲੀਅਰ ਨਹੀਂ ਸੀ ਹੋਇਆ, ਚੌਵੀ 'ਚ ਕਲੀਅਰ ਨਹੀਂ ਸੀ ਹੋਇਆ, ਜਾਂ ਉਹਨਾਂ ਚੌਵੀ 'ਚ ਨਵੀਂ ਨਵੀਂ ਅਜੇ ਬੀਐਡ ਕੀਤੀ ਸੀ ਤੇ ਉਸ ਤੋਂ ਬਾਅਦ ਟੈਟ ਨਹੀਂ ਆਇਆ, ਉਹਨਾਂ ਵਾਸਤੇ ਇਹ ਖਾਸ ਹੋ ਜਾਂਦਾ, ਕਿਉਂਕਿ ਇਸ ਤੋਂ ਬਾਅਦ PSTET ਦਾ ਕੋਈ ਪਤਾ ਨਹੀਂ ਉਹ ਕਦੋਂ ਆਵੇ। ਜਿਹੜੇ ਸਰਕਾਰ ਦੇ ਹਾਲਾਤ ਲੱਗਦੇ ਆ, ਉਹਨਾਂ ਨੂੰ ਮੁੱਖ ਵਿੱਚ ਰੱਖਦੇ ਹੋਏ ਇਹ ਗੱਲ ਕਹੀ ਗਈ ਆ, ਕਿਉਂਕਿ ਪਿਛਲੇ ਡੇਢ ਸਾਲ ਤੋਂ ਵੀ PSTET ਉਹ ਨਹੀਂ ਆਇਆ ਹਜੇ ਤੱਕ। ਤਾਂ ਆਪਾਂ ਕੀ ਕਰਨਾ? ਆਪਾਂ PSTET ਨੂੰ ਲੈ ਕੇ ਕੋਈ ਵੀ ਰਿਸਕ ਨਹੀਂ ਲੈਣਾ। ਆਪਾਂ ਅੱਜ ਤੋਂ ਹੀ PSTET ਦੀ ਤਿਆਰੀ ਜਿਹੜੀ ਉਹ ਸ਼ੁਰੂ ਕਰਨੀ ਆ। ਤੇ ਤਿਆਰੀ ਆਪਾਂ ਕਰਨੀ ਕਿੱਥੋਂ ਆ, ਇਹ ਗੱਲ ਆਪਾਂ ਪਹਿਲਾਂ ਵੀ ਕਰ ਚੁੱਕੇ ਆ ਕਾਫੀ ਵੀਡੀਓਜ਼ ਦੇ ਵਿੱਚ ਵੀ Afsar Coaching ਸੈਂਟਰ ਜੀਰਾ ਹੁਣ PSTET ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰਵਾ ਰਿਹਾ। ਪਿਛਲੇ ਵੀ ਜਿਹੜੇ ਰਿਜ਼ਲਟ ਆ ਉਹ ਬਹੁਤ ਵਧੀਆ ਆਏ ਸੀ, ਹਾਲਾਂਕਿ ਉਦੋਂ ਬੱਚੇ ਘੱਟ ਸੀਗੇ ਤੇ ਪਰ ਇਸ ਵਾਰ ਜਿਹੜਾ ਉਹ ਬੈਚ ਜਿਹੜਾ ਫੁੱਲ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਤੁਸੀਂ ਆਪਣਾ ਬੈਚ ਦੇ ਵਿੱਚ ਐਨਰੋਲ ਕਰਾਓ ਤੇ PSTET ਦੀ ਜਿਹੜੀ ਉਹ ਤਿਆਰੀ ਸ਼ੁਰੂ ਕਰੋ, ਕਿਉਂਕਿ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਗਰੰਟਡ ਆ ਵੀ ਜੇ ਮਾਣਯੋਗ High Court ਨੇ ਇਹ ਗੱਲ ਕਹਿਤੀ ਤੇ ਪੇਪਰ ਜਿਹੜਾ ਉਹ ਹੋਊਗਾ, ਹਰ ਹਾਲਤ ਹੋਊਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਜਿਹੜੇ ਆ ਉਹ ਵੀ ਇਸ ਚੀਜ਼ ਨੂੰ ਪ੍ਰਭਾਵਿਤ ਕਰਨਗੇ। ਤਾਂ ਹੋਪ ਤੁਹਾਨੂੰ ਇਹ ਇਨਫੋਰਮੇਸ਼ਨ ਬਹੁਤ ਵਧੀਆ ਲੱਗੀ ਹੋਊਗੀ ਤੇ ਤਿਆਰ ਹੋ ਜਾਓ PSTET ਦੀ ਪੇਪਰ ਦੀ ਤਿਆਰੀ ਕਰਨ ਵਾਸਤੇ ਤੇ ਆਪਣੀ ਤਿਆਰੀ ਜਿਹੜੀ ਸ਼ੁਰੂ ਕਰ ਲਓ। ਤੇ ਹੋਰ ਜਾਣਕਾਰੀ ਲਈ PSTET ਦੇ ਸਿਲੇਬਸ ਲਈ, PSTET ਦੇ ਨੋਟਸ ਲੈਣ ਵਾਸਤੇ, PSTET ਦੀਆਂ ਕਲਾਸਿਸ ਬਾਰੇ ਇਨਫੋਰਮੇਸ਼ਨ ਲੈਣ ਵਾਸਤੇ, PSTET ਦੀਆਂ ਕਲਾਸਾਂ ਲਾਉਣ ਵਾਸਤੇ, ਆਫਲਾਈਨ ਜਾਂ ਆਨਲਾਈਨ ਕਲਾਸਾਂ ਲਾਉਣ ਵਾਸਤੇ ਤੁਸੀਂ ਹੇਠ ਲਿਖੇ ਨੰਬਰਾਂ ਤੇ ਜਿਹੜਾ ਉਹ ਸੰਪਰਕ ਕਰ ਸਕਦੇ ਹੋ।